ਸਤਿ ਸ਼੍ਰੀ ਅਕਾਲ ਜੀ ਤੇ ਸਾਡੀ ਵੀਡੀਓ ਤੁਹਾਡਾ ਸਵਾਗਤ ਹੈ। ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ ਆਸ਼ਾ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਮਿਹਰ ਹੋਊਗੀ ਤੁਹਾਡੇ ਤੇ ਪੂਰੀ। ਮੱਥੇ ਤੇ ਤਿਉੜੀ ਦਿਸ ਰਹੀ ਹੋਣੀ, ਪਰ ਮੈਂ ਇਹ ਜਾਣ ਕੇ ਨਹੀਂ ਪਾ ਰਿਹਾ, ਇਹ ਪਰਮਾਤਮਾ ਪਵਾ ਰਿਹਾ, ਕਿਉਂਕਿ ਉਸਨੇ ਸੂਰਜ ਬਹੁਤ ਸੋਹਣਾ ਕੱਢਿਆ ਪੀਲੇ ਪੀਲੇ ਰੰਗ ਦਾ, ਜਿਹਦੇ 'ਚ ਬਹੁਤ ਜ਼ਿਆਦਾ ਸੇਕ ਹੈ। ਇਹ ਤਿਉੜੀ ਉਸੇ ਕਰਕੇ ਪੈ ਰਹੀ ਹੈ ਤੇ ਸੂਰਜ ਵਿੱਚ ਬੈਠ ਕੇ ਤੇ ਸੂਰਜ ਦੀਆਂ ਕਿਰਨਾਂ ਸਾਡੇ ਉੱਤੇ ਪੈ ਰਹੀਆਂ ਨੇ ਤੇ ਜਿਹੜੀਆਂ ਕਿ ਸਾਨੂੰ ਵਿਟਾਮਿਨ ਡੀ ਪ੍ਰਦਾਨ ਕਰ ਰਹੀਆਂ ਨੇ। ਵਿਟਾਮਿਨ ਡੀ ਪ੍ਰਦਾਨ ਨਾਲ ਸਾਡਾ ਚਿਹਰਾ ਸਾਫ਼ ਹੋਊਗਾ। ਜਿਹੜਾ ਇਹ ਚਿਹਰਾ ਚਿੱਟਾ ਦੀ ਰਿਹਾ, ਉਹ ਇੰਨਾ ਚਿੱਟਾ ਨਹੀਂ, ਪਰ ਕੈਮਰੇ ਦੀ ਬਹੁਤ ਖੂਬਸੂਰਤੀ ਹੈ ਜਿਹੜਾ ਸਾਨੂੰ ਚਿੱਟਾ ਦਿਖਾ ਰਿਹਾ ਹੈ। ਉਹ ਜਿਹੜਾ ਕਾਲਾ ਪੱਕਾ ਜਿਹਾ ਹੋਣਾ, ਮੱਖੀ ਬੈਠ ਗਈ ਸੀਗੀ ਕੈਮਰੇ ਤੇ। ਅੱਜ ਅਸੀਂ ਜੰਗਲਿਆਂ ਦੀ ਸ਼ੁਰੂਆਤ ਕਰੀ ਹੈ, ਜੰਗਲੇ ਲਾ ਰਹੇ ਹਾਂ ਸਾਡੇ ਇੱਕ ਛੋਟੇ ਜਿਹੇ ਪੈਰਾਡਾਈਸ ਵਿੱਚ। ਉੱਥੇ ਜੰਗਲਿਆਂ ਦੀ ਸ਼ੁਰੂਆਤ ਕੀਤੀ ਹੈ ਉਹਦੀ ਤੁਹਾਨੂੰ ਦਿਖਾਵਾਂ। ਹਲੇ ਜੰਗਲੇ ਪੂਰੀ ਤਰ੍ਹਾਂ ਲੱਗੇ ਨਹੀਂ। ਆਹ ਜਿਹੜੇ ਡੰਡੇ ਖੜ੍ਹੇ ਨੇ, ਇਹ ਸਾਰੇ ਇਹਨਾਂ ਦੀ ਬਦੌਲਤ ਜੰਗਲਿਆਂ ਨੇ ਖੜ੍ਹਨਾ। ਜੰਗਲੇ ਥੱਲੇ ਪਏ ਨੇ, ਉਹ ਵੀ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ। ਅਤੇ ਮਿਸਤਰੀ ਗਿਆ ਹੋਇਆ ਹਥੌੜੀ ਲੈਣ। ਹਥੌੜੀ ਮੈਂ ਲਿਆ ਤੀ, ਪਰ ਕੋਈ ਨਾ ਕੋਈ ਸਾਜ਼ ਸਮਾਨ ਕੱਢ ਜਾਂਦਾ, ਕਿਉਂਕਿ ਉਹ ਪੂਰਾ ਸਮਾਨ ਨਹੀਂ ਲੈ ਕੇ ਆਇਆ। ਇੱਕ ਮਿਸਤਰੀ ਦੀ ਬਹੁਤ ਖਾਸੀਅਤ ਹੈ, ਇਹ ਕੰਮ ਬੜਾ ਸੋਹਣਾ ਕਰਦਾ ਉਹ। ਤੁਹਾਨੂੰ ਮਿਸਤਰੀ ਨਾਲ ਵੀ ਮਿਲਾਉਂਦੇ ਹਾਂ ਵੀ ਕੈਸੇ ਕੈਸੇ ਮਿਸਤਰੀ ਹੈ। ਐਂਡ ਤੱਕ ਬਣੇ ਰਹਿਣਾ ਅਤੇ ਚੈਨਲ ਨੂੰ ਜੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਜ਼ਰੂਰ ਕਰਨਾ ਸਾਡੇ ਚੈਨਲ ਨੂੰ। ਨਾਮ Khetla Vlog ਆ ਚੈਨਲ ਦਾ। ਇਹ ਮਿਸਤਰੀ ਨੇ ਜਿਹੜੇ ਕਰਮਾਂ ਨਾਲ ਮਿਲਦੇ ਨੇ, ਮਸੀਂ ਪੁੱਜੇ ਨੇ ਸਾਡੇ ਅਸਥਾਨਾਂ 'ਤੇ। ਆਹ ਜੰਗਲਾਂ ਦੀ ਸ਼ੁਰੂਆਤ ਇਹਨਾਂ ਹੱਥੋਂ ਹੀ ਲਿਖੀ ਸੀਗੀ ਕਿ ਨਹੀਂ ਬਾਈ ਫਿੱਡੂ ਜੀ? ਹੈਂ, ਮਸਾਂ ਪੁੱਜੇ ਨੇ ਕਦੇ ਮਿਸਤਰੀ। ਬੋਲੋ, ਗੁਲਾਬੀ ਗੁਲਾਬੀ ਬੰਬ ਆ ਗਿਆ। ਬੋਲੀ ਉੱਚੀ ਦੇਣ, ਬੋਲਾ ਉੱਚੀ,
ਅਭੀ ਕਭੀ ਗਮ ਬਮ ਬਗਿਆ।
ਹੋਰ ਉੱਚੀ ਬੋਲਾ ਇੱਥੋਂ ਦੀ, ਇਹਦੇ ਵਿੱਚ ਬੋਲਦਾ, ਇਹਦੇ ਵਿੱਚ ਬੋਲ, ਕਹਦੇ ਗੁਲਾਬੀ ਗੁਲਾਬੀ ਬੰਬ ਆ ਗਿਆ। ਓਏ ਉੱਥੇ ਯਾਰ ਖੜ। ਕਹਿੰਦੇ ਮਾੜੇ ਨੂੰ ਇਸਤਰੀ ਤੇ ਚੰਗਾ ਮਿਸਤਰੀ ਕਰਮਾਂ ਨਾਲ ਮਿਲਦੇ ਨੇ, ਤੇ ਅੱਜ ਸਾਡੇ ਕਰਮ ਚੰਗੇ ਹੋਏ ਕਿ ਸਾਨੂੰ ਇਸ ਮਿਸਤਰੀ ਦੇ ਦਰਸ਼ਨ ਹੋਏ। ਇਹ ਮਿਸਤਰੀ ਕੰਮ ਤਾਂ ਬੜਾ ਸੋਹਣਾ ਕਰਦਾ, ਪਰ ਇੱਕ ਘਾਟ ਹੈ ਇਹਦੇ 'ਚ, ਘਾਟ ਇਹ ਆ ਕਿ ਰੇਟ ਆ ਜਿਹੜਾ ਜਮੀ ਜਾਇਜ਼ ਲੈਂਦਾ ਹੂੰ ਤੇ ਟਾਈਮ ਦਾ ਪਾਬੰਦ ਆ ਪੂਰਾ। ਤੇ ਤੁਹਾਨੂੰ ਬੇਨਤੀ ਹੈ ਵੀ ਬਾਈ ਤੋਂ ਕੰਮ ਕਰਾਓ, ਕਿਉਂਕਿ ਕੰਮ ਤੁਸੀਂ ਦੇਖ ਸਕਦੇ ਹੋ ਹਲੇ ਲਾਇਆ ਤੇ ਇੱਕੇ ਹੈ, ਜਿਹਦੇ ਕਿ ਜਮੀ ਕੋਕਾ ਬਣਾਤਾ। ਬੰਬ ਅੱਤ ਸਾਰਾ ਇਹਦੇ ਵਾਸਤੇ ਬਣਿਆ। ਉਹ ਜਿਹੜੇ ਨਾਮ ਨੇ ਬੰਬ ਅੱਤ ਕੋਕਾ ਸਿਰਾ ਗੱਲਬਾਤ, ਇਹ ਸਾਰੀ ਇਸੇ ਕਰਕੇ ਬਣੀਆਂ ਨੇ। ਤੇ ਤੁਹਾਨੂੰ ਬਾਈ ਦੀ ਲੋਕੇਸ਼ਨ ਦੱਸੀਏ, ਕੀ ਆ ਤੇਰੀ ਦੁਕਾਨ ਦਾ ਨਾਮ? ਦੁਕਾਨ ਦਾ ਨਾਮ ਕੀ ਆ?
ਗੁਰੂ ਸਟੀਲ ਵਰਕ ਪਟਾਲ।
ਹਾਂ, ਗੁਰੂ ਸਟੀਲ ਵਰਕਸ ਪਟਾਲ, ਜਿਹੜੀ ਕਿ ਪਟਾਲ ਵਿਖੇ ਆ। ਕੰਮ ਬੜਾ ਸੋਹਣਾ ਕਰਦੇ ਨੇ ਬਾਈ ਜੀ। ਤੇ ਮੈਂ ਤੁਸੀਂ ਦੇਖ ਹੀ ਲਿਓ ਲਾਸਟਲੀ ਵੀਡੀਓ ਵੀ ਕਿਆ ਗੱਲਬਾਤਾਂ ਬਣਾਈਆਂ ਨੇ। ਮੈਂ ਉਹ ਵੀ ਲਾ ਦੂੰ ਇਹਨਾਂ ਦਾ ਗ੍ਰੀਟਿੰਗ ਕਾਰਡ ਆ ਜਿਹੜਾ। ਤੇ ਤੁਸੀਂ ਵੱਧ ਤੋਂ ਵੱਧ ਬਾਈ ਜੀ ਨਾਲ ਸੰਪਰਕ ਕਰਨਾ, ਕਿਉਂਕਿ ਕੰਮ ਲੇਟ ਮਿਲ ਸਕਦਾ ਪਰ ਕੰਮ ਇਹੋ ਜਿਹਾ ਨਹੀਂ ਹੋਊਗਾ ਜਿਹੜਾ ਕਿ ਲਾਂਭੇ ਵਾਲਾ ਹੋਊਗਾ। ਕੰਮ ਪੂਰਾ ਤਸੱਲੀ ਬਖਸ਼ ਕਰਦੇ ਨੇ ਇਹ। ਤੇ ਸ਼ੁਕਰੀਆ ਜੀ।